ਸਤਿ ਸ਼੍ਰੀ ਅਕਾਲ, canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ, ਹੈਡਲਾਈਨਸ ਦੇ ਨਾਲ ਕਰਦੇ ਹਾਂ ਸ਼ੁਰੂਆਤ। ਅਮਰੀਕਾ ਦੇ ਵੱਲੋਂ ਕੈਨੇਡਾ ਤੋਂ ਜਾ ਕੇ ਅਸਾਈਲਮ ਅਪਲਾਈ ਕਰਨ ਵਾਲੇ ਲੋਕਾਂ ਦੇ ਉੱਪਰ ਸਖਤੀ ਕੀਤੀ ਗਈ ਹੈ, ਭਾਵ ਕਿ ਕਾਨੂੰਨਾਂ 'ਚ ਤਬਦੀਲੀ ਹੋਈ ਹੈ, ਜਿਸ ਤਹਿਤ ਜੇਕਰ ਕੋਈ ਵਿਅਕਤੀ ਕੈਨੇਡਾ ਤੋਂ ਅਮਰੀਕਾ ਦੇ ਵਿੱਚ ਐਂਟਰ ਹੁੰਦਾ ਹੈ ਤੇ ਉਸ ਵੱਲੋਂ ਅਸਾਈਲਮ ਅਪਲਾਈ ਕੀਤੀ ਜਾਂਦੀ ਹੈ, ਤਾਂ ਮੌਕੇ ਤੇ ਜੋ ਡਾਕੂਮੈਂਟਸ ਉਸ ਕੋਲ ਮੌਜੂਦ ਨੇ, ਉਸ ਆਧਾਰ ਤੇ ਹੀ ਫੈਸਲਾ ਕੀਤਾ ਜਾਏਗਾ। ਇਸ ਤੋਂ ਇਲਾਵਾ ਲਾਇਰ ਦੇ ਲਈ ਚੌਵੀ ਘੰਟਿਆਂ ਦੀ ਥਾਂ ਤੇ ਚਾਰ ਘੰਟੇ ਦਾ ਸਮਾਂ ਨਿਰਧਾਰਤ ਕੀਤਾ ਗਿਆ ਹੈ, ਕਿਉਂਕਿ ਪਿਛਲੇ ਸਮੇਂ ਦੌਰਾਨ ਅਮਰੀਕੀ ਸਿਆਸਤ ਦੇ ਵਿੱਚ ਇਹ ਮੁੱਦਾ ਕਾਫੀ ਚਰਚਾ ਦੇ ਵਿੱਚ ਰਿਹਾ ਕਿ ਬਹੁਤ ਸਾਰੇ ਲੋਕ ਕੈਨੇਡਾ ਦੇ ਵਿੱਚ ਆਉਂਦੇ ਨੇ ਤੇ ਬਾਅਦ ਦੇ ਵਿੱਚ ਬਾਰਡਰ ਕ੍ਰਾਸ ਕਰਕੇ ਅਮਰੀਕਾ ਪੁੱਜਦੇ ਨੇ, ਜਿੱਥੇ ਕਿ ਉਹਨਾਂ ਦੇ ਵੱਲੋਂ ਅਸਾਈਲਮ ਅਪਲਾਈ ਕੀਤੀ ਜਾਂਦੀ ਹੈ, ਜਦਕਿ ਦੋਵੇਂ ਮੁਲਕਾਂ ਦੇ ਦਰਮਿਆਨ ਜੋ ਸਮਝੌਤਾ ਇਸ ਮਸਲੇ ਨੂੰ ਲੈ ਕੇ ਹੋਇਆ, ਉਸ ਮਾਮਲੇ 'ਚ ਦੋਵਾਂ ਨੂੰ ਅਸਾਈਲਮ ਅਪਲਾਈ ਕਰਨ ਦੇ ਲਈ ਸੇਫ ਮੰਨਿਆ ਗਿਆ ਅਤੇ ਜੋ ਵਿਅਕਤੀ ਜਿਸ ਮੁਲਕ ਦੇ ਵਿੱਚ ਪਹਿਲਾਂ ਆਉਂਦਾ ਹੈ, ਉੱਥੇ ਹੀ ਉਹ ਅਸਾਈਲਮ ਦੀ ਅਰਜ਼ੀ ਲਗਾ ਸਕਦਾ ਹੈ। ਭਾਵ ਜੇਕਰ ਕੋਈ ਕੈਨੇਡਾ ਦੇ ਵਿੱਚ ਲੈਂਡ ਹੁੰਦਾ ਹੈ ਤਾਂ ਕੈਨੇਡਾ ਦੇ ਵਿੱਚ ਆ ਕੇ ਉਸ ਨੂੰ ਅਸਾਈਲਮ ਅਰਜ਼ੀ ਲਗਾਉਣੀ ਪਏਗੀ, ਉਹ ਅਮਰੀਕਾ ਦੇ ਵਿੱਚ ਨਹੀਂ ਜਾ ਸਕਦਾ। ਸੋ ਪਿਛਲੇ ਸਮੇਂ ਦੌਰਾਨ ਟ੍ਰੇਨਸ ਦੇ ਵਿੱਚ ਅਤੇ ਵੈਸੇ ਬਾਰਡਰ ਕ੍ਰਾਸਿੰਗ 'ਚ ਵਾਧਾ ਹੋਇਆ ਸੀ, ਜਿਸ ਕਾਰਨ ਇਸ ਮਾਮਲੇ ਤੇ ਚਿੰਤਾਵਾਂ ਵੀ ਵਧੀਆਂ ਨੇ ਤੇ ਆਖਰਕਾਰ ਅਮਰੀਕਾ ਦੇ ਵੱਲੋਂ ਕਦਮ ਚੁੱਕੇ ਗਏ ਨੇ। ਪੀਸ ਆਰਚ ਬਾਰਡਰ, ਜਿਹੜਾ ਕਿ ਇੱਕ ਪਾਰਕ ਅਤੇ ਟੂਰਿਸਟ ਹੱਬ ਵੀ ਹੈ, ਜਿੱਥੇ ਕਿ ਦੋਵੇਂ ਮੁਲਕਾਂ ਦੀ ਸਰਹੱਦ ਲੱਗਦੀ ਹੈ। ਪੀਸ ਆਰਚ ਪਾਰਕ ਤੋਂ ਬਾਰਡਰ ਕ੍ਰਾਸਿੰਗ ਦੀਆਂ ਘਟਨਾਵਾਂ ਦੇ ਮੱਦੇਨਜ਼ਰ ਅਮਰੀਕਾ ਦੇ ਵੱਲੋਂ ਉੱਥੇ ਗਾਰਡਸ ਦੀ ਗਿਣਤੀ ਵਧਾਈ ਗਈ ਸੀ, ਤਾਂ ਜੋ ਲੋਕ ਬਾਰਡਰ ਕ੍ਰਾਸ ਕਰਕੇ ਅਮਰੀਕਾ 'ਚ ਐਂਟਰ ਨਾ ਹੋ ਸਕਣ। ਕਾਬਲੇ ਗੌਰ ਹੈ ਕਿ ਅਮਰੀਕੀ ਸਿਆਸਤ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਬਾਰਡਰ ਕ੍ਰਾਸਿੰਗ ਇੱਕ ਵੱਡਾ ਮੁੱਦਾ ਬਣਿਆ ਹੋਇਆ ਹੈ। ਰਿਪਬਲਿਕਨ ਲੀਡਰ ਡੋਨਲਡ ਟਰੰਪ ਦੇ ਵੱਲੋਂ ਇਸ ਮੁੱਦੇ ਤੇ ਸਾਰੀ ਸਿਆਸਤ ਕੀਤੀ ਜਾ ਰਹੀ ਹੈ, ਜਿਨ੍ਹਾਂ ਆਖਿਆ ਸੀ ਕਿ ਜੇਕਰ ਉਹ ਰਾਸ਼ਟਰਪਤੀ ਬਣ ਜਾਂਦੇ ਨੇ ਤਾਂ ਲਾਰਜ ਨੰਬਰ ਦੇ ਵਿੱਚ ਡੈਪੂਟੇਸ਼ਨਸ ਮੁਲਕ ਦੇ ਵਿੱਚ ਹੋਣਗੀਆਂ। ਉਸ ਨੂੰ ਲੈ ਕੇ ਕੈਨੇਡਾ ਦੇ ਵੱਲੋਂ ਵੀ ਤਿਆਰੀ ਕੀਤੀ ਜਾ ਰਹੀ ਹੈ ਕਿ ਜੇਕਰ ਟਰੰਪ ਸੱਤਾ ਦੇ ਵਿੱਚ ਆਉਂਦੇ ਨੇ ਤੇ ਉਹ ਲੋਕਾਂ ਨੂੰ ਡਿਪੋਰਟ ਕਰਨ ਦਾ ਫੈਸਲਾ ਕਰਦੇ ਨੇ, ਤਾਂ ਬਹੁਤ ਸਾਰੇ ਲੋਕ ਕੈਨੇਡਾ ਵਾਲੇ ਪਾਸੇ ਰੁਖ ਕਰ ਸਕਦੇ ਨੇ। ਪਰ ਦੂਜੇ ਪਾਸੇ ਜੋ ਕਦਮ ਅੱਜ ਅਮਰੀਕਾ ਦੇ ਵੱਲੋਂ ਚੁੱਕਿਆ ਗਿਆ, ਉਸ ਦੀ ਕਈ ਅਸਾਈਲਮ ਸੀਕਰਸ ਪੱਖੀ ਐਡਵੋਕੇਟਸ ਦੇ ਵੱਲੋਂ ਆਲੋਚਨਾ ਵੀ ਕੀਤੀ ਜਾ ਰਹੀ ਹੈ, ਜਿਨ੍ਹਾਂ ਆਖਿਆ ਕਿ ਇੰਟਰਨੈਸ਼ਨਲ ਪੱਧਰ ਤੇ ਹਿਊਮੈਨਿਟੇਰੀਅਨ ਗਰਾਊਂਡ ਦੇ ਆਧਾਰ ਤੇ ਕਿਸੇ ਵਿਅਕਤੀ ਨੂੰ ਸਿਆਸੀ ਸ਼ਰਨ ਲੈਣ ਦਾ ਅਧਿਕਾਰ ਹੈ, ਪਰ ਇਹ ਇੰਟਰਨੈਸ਼ਨਲ ਰੂਲਸ ਦੇ ਨਾਲ ਮੇਲ ਨਹੀਂ ਖਾਂਦਾ। ਕੈਨੇਡਾ ਦੇ ਵਿੱਚ ਪਿਛਲੇ ਸਮੇਂ ਦੌਰਾਨ ਪ੍ਰੋਟੈਸਟ ਕਾਫੀ ਵਧੇ ਨੇ, ਖਾਸ ਕਰ ਜਦੋਂ ਤੋਂ ਇਜ਼ਰਾਈਲ ਹਮਾਸ ਦਾ ਮਾਮਲਾ ਚੱਲਿਆ ਤਾਂ ਉਹਦੇ ਨਾਲ ਭਾਰੀ ਪ੍ਰਦਰਸ਼ਨ ਦਾ ਸਾਹਮਣਾ ਪੁਲਿਸ ਨੂੰ ਕਰਨਾ ਪੈ ਰਿਹਾ ਹੈ। ਕੈਨੇਡਾ ਭਰ ਦੀਆਂ ਪੁਲਿਸ ਫੋਰਸਸ ਦੇ ਚੀਫਸ ਦੀ ਇਕੱਤਰਤਾ ਹੋਈ, ਜਿੱਥੇ ਕਿ ਇਸ ਮੁੱਦੇ ਤੇ ਚਰਚਾ ਕੀਤੀ ਗਈ ਕਿ ਜਿਸ ਢੰਗ ਦੇ ਨਾਲ ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਜੇਕਰ ਕੋਈ ਹਲਚਲ ਹੁੰਦੀ ਹੈ ਤਾਂ ਉਸ ਦਾ ਅਸਰ ਕੈਨੇਡੀਅਨ ਧਰਤੀ ਦੇ ਉੱਪਰ ਵੀ ਨਜ਼ਰ ਆਉਂਦਾ ਹੈ, ਜਿਸ ਦੇ ਵਿੱਚ ਇਜ਼ਰਾਈਲ ਹਮਾਸ ਵਾਰ ਦਾ ਖਾਸ ਕਰਕੇ ਜ਼ਿਕਰ ਕੀਤਾ ਗਿਆ ਤੇ ਟੋਰਾਂਟੋ ਪੁਲਿਸ ਨੇ ਉਦਾਹਰਨ ਦਿੱਤੀ ਕਿ ਕਿੰਜ ਉਹਨਾਂ ਨੇ ਇੱਕ ਹਜ਼ਾਰ ਤੋਂ ਵੱਧ ਪ੍ਰੋਟੈਸਟਰਸ ਦਾ ਜੋ ਇਕੱਠ ਸੀ, ਉਸ ਨੂੰ ਹੈਂਡਲ ਕੀਤਾ। ਇਸ ਤੋਂ ਇਲਾਵਾ ਪੁਲਿਸ ਚੀਫਸ ਨੇ ਇਹ ਵੀ ਕਿਹਾ ਕਿ ਜਦੋਂ ਪ੍ਰਦਰਸ਼ਨਾਂ ਦੀ ਗਿਣਤੀ ਵੱਧਦੀ ਹੈ ਤਾਂ ਉਸ ਦੇ ਚਲਦਿਆਂ ਅਧਿਕਾਰੀਆਂ ਨੂੰ ਉਹਨਾਂ ਦੀ ਪ੍ਰਮੁੱਖ ਡਿਊਟੀ ਤੋਂ ਹਟਾ ਕੇ ਪ੍ਰੋਟੈਸਟਰਜ਼ ਨੂੰ ਕੰਟਰੋਲ ਕਰਨ ਦੇ ਉੱਪਰ ਲਗਾਉਣਾ ਪੈਂਦਾ, ਜਿਸ ਕਾਰਨ ਲੋਕਾਂ ਦੀ ਪਬਲਿਕ ਸੇਫਟੀ ਅਤੇ ਬਾਕੀ ਸਭ ਕੁਝ ਪ੍ਰਭਾਵਿਤ ਹੁੰਦਾ ਹੈ। ਇਸ ਦੌਰਾਨ ਪੁਲਿਸ ਚੀਫਸ ਦੇ ਵੱਲੋਂ ਮੰਗ ਕੀਤੀ ਗਈ ਹੈ ਕਿ ਤਿੰਨੇ ਸਰਕਾਰਾਂ ਨੂੰ ਚਾਹੀਦਾ ਹੈ ਕਿ ਇਸ ਮੁੱਦੇ ਦੇ ਉੱਪਰ ਧਿਆਨ ਕੇਂਦਰਿਤ ਕਰਨ ਅਤੇ ਫੰਡਿੰਗ ਤੇ ਰਿਸੋਰਸਸ ਦੇ ਵਿੱਚ ਵਾਧਾ ਕੀਤਾ ਜਾਵੇ। ਪੁਲਿਸ ਫੋਰਸਸ ਦੇ ਚੀਫਸ ਦੇ ਵੱਲੋਂ ਇਸ ਸਮੇਂ ਡਿਜੀਟਲ ਟੈਕਨੋਲੋਜੀ ਅਤੇ ਰਿਸੋਰਸਸ ਦੀ ਘਾਟ ਦਾ ਹਵਾਲਾ ਵੀ ਦਿੱਤਾ ਗਿਆ, ਜਿਨ੍ਹਾਂ ਆਖਿਆ ਕਿ ਹੋਰ ਫੋਰਸਸ ਦੀ ਜਿੱਥੇ ਜ਼ਰੂਰਤ ਹੈ, ਉੱਥੇ ਨਾਲੋਂ ਨਾਲ ਟੈਕਨੋਲੋਜੀ ਵੀ ਹੋਣੀ ਚਾਹੀਦੀ ਹੈ, ਤਾਂ ਜੋ ਇਹਨਾਂ ਪ੍ਰੋਟੈਸਟ ਨੂੰ ਕੰਟਰੋਲ ਕਰਨ ਦੇ ਲਈ ਕਦਮ ਅੱਗੇ ਵਧਾਏ ਜਾ ਸਕਣ। ਉਹਨਾਂ ਆਖਿਆ ਕਿ ਪਹਿਲਾਂ ਪਹਿਲ ਬੇਸ਼ੱਕ ਡੋਮੈਸਟਿਕ ਮੁੱਦਿਆਂ ਨੂੰ ਲੈ ਕੇ ਧਰਨੇ ਪ੍ਰਦਰਸ਼ਨ ਹੁੰਦੇ ਸਨ, ਜਿਸ ਵਿੱਚ ਲੋਕ ਕਈ ਵਾਰ ਗਵਰਨਮੈਂਟ ਦੀਆਂ ਨੀਤੀਆਂ ਤੋਂ ਨਾਰਾਜ਼ ਹੋਣ ਦੇ ਚਲਦਿਆਂ ਆਪਣਾ ਰੋਸ ਪ੍ਰਗਟ ਕਰਦੇ ਸੀ, ਪਰ ਇਸ ਸਮੇਂ ਇੰਟਰਨੈਸ਼ਨਲ ਪੱਧਰ ਤੇ ਜੋ ਕੁਝ ਵਾਪਰਦਾ ਹੈ ਅਤੇ ਜਿਸ ਢੰਗ ਦੀ ਕੈਨੇਡਾ ਦੇ ਵਿੱਚ ਪਾਪੂਲੇਸ਼ਨ ਹੈ, ਤਾਂ ਉਹਦੇ ਚਲਦਿਆਂ ਬਹੁਤ ਸਾਰੇ ਇੰਟਰਨੈਸ਼ਨਲ ਮਸਲਿਆਂ ਦੇ ਉੱਪਰ ਵੀ ਧਰਨੇ ਪ੍ਰਦਰਸ਼ਨ ਦੇਖਣ ਨੂੰ ਮਿਲਦੇ ਨੇ, ਜਿਸ ਵਿੱਚ ਕਈ ਵਾਰ ਸਥਿਤੀ ਬੜੀ ਗੰਭੀਰ ਬਣ ਜਾਂਦੀ ਹੈ। ਲੋਕ ਪੱਕੇ ਤੌਰ ਤੇ ਟੈਂਟ ਲਗਾ ਕੇ ਬੈਠ ਜਾਂਦੇ ਨੇ, ਜਿਸ ਢੰਗ ਦੀ ਸਥਿਤੀ ਯੂਨੀਵਰਸਿਟੀਜ਼ ਦੇ ਵਿੱਚ ਦੇਖੀ ਗਈ ਹੈ, ਜਾਂ ਫਿਰ ਕਈ ਵਾਰ ਦੋ ਵੱਖ-ਵੱਖ ਵਿਚਾਰਧਾਰਾਵਾਂ ਦੇ ਲੋਕ ਜੋ ਕਿ ਇੱਕ ਆਪਣੇ ਨਿੱਜੀ ਮੁਲਕ ਨੂੰ ਸਪੋਰਟ ਕਰਦੇ ਨੇ, ਉਹਨਾਂ ਦੇ ਵਿੱਚ ਟਕਰਾਅ ਵਾਲੀ ਸਥਿਤੀ ਵੀ ਬਣਦੀ ਹੈ, ਜਿਸ ਕਾਰਨ ਪੁਲਿਸ ਫੋਰਸਸ ਨੂੰ ਵੱਧ ਸ਼ਕਤੀ ਉਧਰ ਝੋਕਣੀ ਪੈਂਦੀ ਹੈ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਇਸ ਸਾਲ ਇਲੈਕਸ਼ਨ ਨੇ ਤੇ ਅਕਤੂਬਰ ਮਹੀਨੇ ਦੀਆਂ ਪ੍ਰੋਵਿੰਸ਼ੀਅਲ ਚੋਣਾਂ ਤੋਂ ਪਹਿਲਾਂ ਸਾਰੀਆਂ ਸਿਆਸੀ ਧਿਰਾਂ ਦੇ ਵੱਲੋਂ ਬਿਆਨਬਾਜ਼ੀ ਕੀਤੀ ਜਾ ਰਹੀ ਹੈ ਅਤੇ ਆਪਣੀਆਂ ਨੀਤੀਆਂ, ਪਾਲਿਸੀਜ਼ ਵੀ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। B C United, ਜੋ ਕਿ ਪਹਿਲਾਂ B C Liberal ਸੀ, ਉਸ ਦੇ ਲੀਡਰ ਕੇਵਿਨ ਫਾਲਕਨ ਹੋਰਾਂ ਦੇ ਵੱਲੋਂ ਅਨਾਉਂਸਮੈਂਟ ਕੀਤੀ ਗਈ ਹੈ ਕਿ ਜੇਕਰ B C United ਦੀ ਸਰਕਾਰ ਸੱਤਾ ਦੇ ਵਿੱਚ ਆਉਂਦੀ ਹੈ ਤਾਂ ਪੰਜਾਹ ਹਜ਼ਾਰ ਤੱਕ ਦੀ ਪਹਿਲੀ ਇਨਕਮ ਦੇ ਉੱਪਰ ਕੋਈ ਵੀ ਪ੍ਰੋਵਿੰਸ਼ੀਅਲ Income Tax ਨਹੀਂ ਲਿਆ ਜਾਏਗਾ। ਉਹਨਾਂ ਆਖਿਆ ਕਿ ਇਸ ਦੇ ਨਾਲ ਪ੍ਰੋਵਿੰਸ ਵਾਸੀਆਂ ਨੂੰ ਸਾਲਾਨਾ ਦੋ ਹਜ਼ਾਰ ਡਾਲਰ ਤੋਂ ਜ਼ਿਆਦਾ ਦੀ ਬਚਤ ਹੋਏਗੀ ਤੇ ਵਧੀ ਹੋਈ ਕਾਸਟ ਆਫ ਲਿਵਿੰਗ ਅਤੇ ਘਰਾਂ ਦੇ ਪ੍ਰਾਈਸ ਅਤੇ ਕਿਰਾਇਆਂ ਦੇ ਮੱਦੇਨਜ਼ਰ ਇਹ ਉਹਨਾਂ ਦੇ ਲਈ ਕਾਫੀ ਮਦਦਗਾਰ ਸਾਬਤ ਹੋਏਗੀ। ਜਿਨ੍ਹਾਂ ਆਪਣਾ ਆਰਥਿਕ ਪਲਾਨ ਸਾਂਝੇ ਕਰਦੇ ਹੋਏ ਦੱਸਿਆ ਕਿ ਸਹੀ ਦਿਸ਼ਾ ਦੇ ਵਿੱਚ ਪ੍ਰੋਵਿੰਸ ਨੂੰ ਲਿਜਾਣ ਦੇ ਲਈ ਜਿੱਥੇ ਕਦਮ ਪੁੱਟੇ ਜਾਣਗੇ, ਉੱਥੇ ਹੀ ਲੋਕਾਂ ਦੇ ਕੋਲੇ ਖਰਚਣ ਦੇ ਲਈ ਵੱਧ ਪੈਸਾ ਹੋਵੇ ਅਤੇ ਆਪਣੀਆਂ ਲੋੜਾਂ ਨੂੰ ਉਹ ਸੌਖਿਆਂ ਪੂਰਾ ਕਰ ਸਕਣ, ਇਸ ਦੇ ਲਈ ਇਨਕਮ ਟੈਕਸ ਦੇ ਉੱਪਰ ਕੱਟ ਲਗਾਉਣ ਦਾ ਵਾਅਦਾ ਉਹਨਾਂ ਨੇ ਕੀਤਾ ਹੈ। ਦੂਜੇ ਪਾਸੇ ਪ੍ਰੀਮੀਅਰ ਡੇਵਿਡ ਈਬੀ ਹੋਰਾਂ ਦੇ ਵੱਲੋਂ ਇਸ ਬਿਆਨ ਦੇ ਉੱਪਰ ਟਿੱਪਣੀ ਕੀਤੀ ਗਈ ਹੈ, ਜਿਨ੍ਹਾਂ ਆਖਿਆ ਕਿ ਇਹ ਬਿਆਨ ਮਹਿਜ ਸਿਆਸੀ ਹੈ ਅਤੇ ਲੋਕਾਂ ਤੇ ਪ੍ਰਭਾਵ ਪਾਉਣ ਦੇ ਲਈ ਹੈ, ਪਰ ਇਸ ਵਿੱਚ ਕੋਈ ਗੰਭੀਰਤਾ ਜਾਂ ਡੂੰਘਾਈ ਨਜ਼ਰ ਨਹੀਂ ਆ ਰਹੀ। ਕਾਬਲੇ ਗੌਰ ਹੈ ਕਿ ਪ੍ਰੋਵਿੰਸ ਦੇ ਵਿੱਚ ਇਲੈਕਸ਼ਨ ਤੋਂ ਪਹਿਲਾਂ ਜੋ ਸਰਵੇਜ਼ ਸਾਹਮਣੇ ਆ ਰਹੇ ਨੇ, ਉਹਨਾਂ ਸਰਵੇਜ਼ ਦੇ ਵਿੱਚ ਪ੍ਰਮੁੱਖ ਤੌਰ ਤੇ ਮੁਕਾਬਲਾ B C N D P ਅਤੇ B C conservative party ਦੇ ਦਰਮਿਆਨ ਦਿਖਾਈ ਦੇ ਰਿਹਾ ਅਤੇ B C United ਦਾ ਵੋਟ ਬੈਂਕ ਮਹਿਜ ਦਸ ਪਰਸੈਂਟ ਦੇ ਨੇੜੇ ਤੇੜੇ ਦੱਸਿਆ ਜਾ ਰਿਹਾ, ਜਿਸ ਦਾ B C Greens ਤੋਂ ਬਹੁਤ ਥੋੜਾ ਫਰਕ ਹੈ। ਇਸੇ ਸਮੇਂ ਦੌਰਾਨ ਆਪਣੇ ਵੋਟ ਬੈਂਕ ਨੂੰ ਵਧਾਉਣ ਦੇ ਲਈ ਜਾਂ ਸਰਵੇਜ਼ ਦੇ ਵਿੱਚ ਜੋ ਨੰਬਰ ਨੇ ਉਸ ਤੇ ਪ੍ਰਭਾਵ ਪਾਉਣ ਦੇ ਲਈ ਕੇਵਨ ਫਾਲਕਨ ਹੋਰਾਂ ਦੇ ਵੱਲੋਂ ਹੁਣ ਆਪਣੀਆਂ ਪਾਲਿਸੀਜ਼ ਸਾਂਝੀਆਂ ਕਰਨੀਆਂ ਸ਼ੁਰੂ ਕੀਤੀਆਂ ਗਈਆਂ ਨੇ ਤੇ ਮੰਨਿਆ ਜਾ ਰਿਹਾ ਹੈ ਕਿ ਸ਼ਾਇਦ ਇਸ ਅਨਾਉਂਸਮੈਂਟ ਦੇ ਨਾਲ ਅਸਰ ਜ਼ਰੂਰ ਦਿਖ ਸਕਦਾ, ਕਿਉਂਕਿ ਲੋਕ ਮਹਿੰਗਾਈ, ਵਧੀ ਹੋਈ ਕਾਸਟ ਆਫ ਲਿਵਿੰਗ ਘਰਾਂ ਤੇ ਕਿਰਾਏ ਦੀਆਂ ਕੀਮਤਾਂ ਤੋਂ ਪਰੇਸ਼ਾਨ ਨੇ, ਜਿਸ ਕਾਰਨ ਉਹ ਚਾਹੁੰਦੇ ਨੇ ਕਿ ਬਚਤ ਕਿਸੇ ਨਾ ਕਿਸੇ ਤਰੀਕੇ ਤੇ ਹੋ ਸਕੇ। ਪਰ ਦੂਜੇ ਪਾਸੇ B C conservative ਅਤੇ B C United ਦੇ ਦਰਮਿਆਨ ਫਰਕ ਤਿੰਨ ਪਰਸੈਂਟ ਦਾ ਰਹਿ ਗਿਆ, ਇਹ ਲੇਜ਼ਰ ਦੇ ਤਾਜ਼ਾ ਸਰਵੇ ਦੇ ਅਨੁਸਾਰ ਦੱਸਿਆ ਗਿਆ। ਪਰ ਪ੍ਰੀਮੀਅਰ ਡੇਵਿਡ ਈਬੀ ਚੁਤਾਲੀ ਪਰਸੈਂਟ ਦੀ ਲੋਕਪ੍ਰਿਯਤਾ ਦੇ ਨਾਲ ਐਜ਼ ਏ ਪ੍ਰੀਮੀਅਰ ਹਾਲੇ ਵੀ ਸਭ ਤੋਂ ਪਸੰਦੀਦਾ ਲੀਡਰ ਬਣੇ ਹੋਏ ਨੇ। ਅਮਰੀਕਾ ਦੇ ਬਾਈਡਨ ਐਡਮਿਨਿਸਟ੍ਰੇਸ਼ਨ ਦੇ ਵੱਲੋਂ ਇੱਕ ਵਾਰ ਫਿਰ ਤੋਂ ਕੈਨੇਡਾ ਦੀ ਸੌਫਟਵੁੱਡ ਲੰਬਰ ਦੇ ਉੱਪਰ ਐਕਸਾਈਜ਼ ਡਿਊਟੀ ਵਧਾਈ ਗਈ ਹੈ, ਜਿਸ ਦੀ ਕਿ ਚਾਰੇ ਪਾਸੇ ਚਰਚਾ ਜ਼ਰੂਰ ਚੱਲ ਰਹੀ ਹੈ, ਕਿਉਂਕਿ ਇਹ ਮਸਲਾ ਪਹਿਲੀ ਵਾਰੀ ਚਰਚਾ ਦੇ ਵਿੱਚ ਨਹੀਂ ਆਇਆ। ਕੈਨੇਡੀਅਨ ਸਾਫਟਵੁੱਡ ਲੱਕੜ ਉੱਤੇ ਅਮਰੀਕਾ ਨੇ ਇੰਪੋਰਟ ਡਿਊਟੀ ਵਧਾ ਕੇ ਲਗਭਗ ਦੁੱਗਣੀ ਕਰ ਦਿੱਤੀ ਹੈ, ਜਿਸ ਨਾਲ ਸਾਫਟਵੁੱਡ ਇੰਡਸਟਰੀ ਨੂੰ ਵੱਡਾ ਝਟਕਾ ਲੱਗਣ ਦੇ ਆਸਾਰ ਬਣੇ ਹੋਏ ਨੇ। ਅਮਰੀਕਾ ਨੇ ਕੈਨੇਡੀਅਨ ਸਾਫਟਵੁੱਡ ਲੰਬਰ ਉੱਪਰ ਟੈਰਿਫ ਚੌਦਾਂ ਪੁਆਇੰਟ ਪੰਜ ਚਾਰ ਪਰਸੈਂਟ ਕਰ ਦਿੱਤਾ ਹੈ, ਪਹਿਲਾਂ ਇਹ ਅੱਠ ਪਰਸੈਂਟ ਦੇ ਲਗਭਗ ਸੀ। ਕੈਨੇਡਾ ਦੀ ਇੰਪੋਰਟ ਡਿਊਟੀ ਇੰਟਰਨੈਸ਼ਨਲ ਵਪਾਰ ਮਿਨਿਸਟਰ ਮੈਰੀ ਐਨ ਜੀ ਨੇ ਇਸ ਨੂੰ ਨਿਰਾਸ਼ਾਜਨਕ ਤੇ ਬੇਇਨਸਾਫੀ ਦੱਸਿਆ। ਐਨ ਜੀ ਨੇ ਕਿਹਾ ਕਿ ਇਸ ਨਾਲ ਦੋਵੇਂ ਪਾਸੇ ਦੇ ਕੰਜ਼ਿਊਮਰ ਅਤੇ ਪ੍ਰੋਡਕਸ਼ਨ ਨੂੰ ਨੁਕਸਾਨ ਹੋਏਗਾ ਤੇ ਨਾਲ ਹੀ ਇਹ ਵਰਕਰਸ ਦੇ ਵਿੱਚ ਨਾ ਪੱਖੀ ਪ੍ਰਭਾਵ ਪਾਏਗਾ। ਬ੍ਰਿਟਿਸ਼ ਕੋਲੰਬੀਆ ਦੇ ਜੰਗਲਾਤ ਮੰਤਰੀ ਬਰੂਸ ਰੋਲਸਟਨ ਨੇ ਵੀ ਅਮਰੀਕਾ ਦੇ ਕਮਰਸ ਡਿਪਾਰਟਮੈਂਟ ਦੇ ਫੈਸਲੇ ਦੀ ਆਲੋਚਨਾ ਕੀਤੀ ਹੈ। ਉੱਥੇ ਹੀ B C lumber trade council ਨੇ ਕਿਹਾ ਕਿ ਇਸ ਤੋਂ ਬੁਰਾ ਸਮਾਂ ਹੋਰ ਨਹੀਂ ਹੋ ਸਕਦਾ, ਕਿਉਂਕਿ ਇੰਡਸਟਰੀ ਪਹਿਲਾਂ ਹੀ ਚੁਣੌਤੀਪੂਰਨ ਸਥਿਤੀਆਂ ਦਾ ਸਾਹਮਣਾ ਕਰ ਰਹੀ ਹੈ। ਕੌਂਸਲ ਮੁਤਾਬਕ ਅਮਰੀਕਾ ਦੇ ਇੰਪੋਰਟ ਡਿਊਟੀ ਵਧਾਉਣ ਨਾਲ ਨਿਰਮਾਣ ਕਾਰਜ, ਨੌਕਰੀਆਂ ਅਤੇ ਸੂਬੇ ਦੀ ਆਸ-ਪਾਸ ਦੀਆਂ ਕਮਿਊਨਿਟੀਜ਼ ਉੱਪਰ ਨੈਗੇਟਿਵ ਇੰਪੈਕਟ ਪਏਗਾ। ਮਿਨਿਸਟਰ ਮੈਰੀ ਐਨ ਜੀ ਨੇ ਕਿਹਾ ਕਿ ਸਾਫਟਵੁੱਡ ਲੰਬਰ ਨੂੰ ਲੈ ਕੇ ਲੰਮੇ ਸਮੇਂ ਤੋਂ ਚੱਲ ਰਹੇ ਵਿਵਾਦ ਦਾ ਸਥਾਈ ਹੱਲ ਲੱਭਣਾ ਚਾਹੀਦਾ ਹੈ। ਕੈਨੇਡਾ ਤੇ ਅਮਰੀਕਾ ਦੋਵਾਂ ਦੇ ਹਿੱਤ ਦੇ ਵਿੱਚ ਹੋਏਗਾ। ਬਹੁਤ ਸਾਰੇ ਮਾਹਰਾਂ ਦਾ ਮੰਨਣਾ ਹੈ ਕਿ ਜੇਕਰ ਬਾਈਡਨ ਐਡਮਿਨਿਸਟ੍ਰੇਸ਼ਨ ਦੇ ਵੱਲੋਂ ਹੁਣ ਇਸ ਸਮੇਂ ਦੌਰਾਨ ਸਾਫਟਵੁੱਡ ਲੰਬਰ ਦੇ ਉੱਪਰ ਇੰਪੋਰਟ ਡਿਊਟੀ ਵਧਾਈ ਗਈ ਹੈ, ਤਾਂ ਇਸ ਦਾ ਪ੍ਰਭਾਵ ਸਿੱਧੇ ਰੂਪ 'ਚ ਅਮਰੀਕੀਆਂ ਤੇ ਪਏਗਾ, ਕਿਉਂਕਿ ਅਮਰੀਕਾ ਨੂੰ ਕੈਨੇਡਾ ਤੋਂ ਸਸਤੀ ਲੱਕੜ ਮਿਲਦੀ ਹੈ, ਜਿਸ ਕਾਰਨ ਕੰਸਟਰਕਸ਼ਨ ਦੇ ਕੰਮ ਦੇ ਖਰਚੇ ਘਟ ਜਾਂਦੇ ਨੇ। ਪਰ ਜਦੋਂ ਉਹਨਾਂ ਨੂੰ ਮਹਿੰਗੀ ਲੱਕੜ ਲੈਣੀ ਪੈਣੀ ਹੈ ਅਤੇ ਨਾਲੋਂ ਨਾਲ ਅਮਰੀਕਾ ਦੇ ਵਿੱਚ ਲੰਬਰ ਇੰਡਸਟਰੀ ਮੁਲਕ ਦੀਆਂ ਸਾਰੀਆਂ ਲੋੜਾਂ ਪੂਰੀਆਂ ਨਹੀਂ ਕਰ ਸਕਦੀ, ਤੇ ਇਸ ਦਾ ਸਿੱਧਾ ਪ੍ਰਭਾਵ ਕੰਜ਼ਿਊਮਰ ਦੇ ਉੱਪਰ ਪਏਗਾ, ਕਿਉਂਕਿ ਜਦੋਂ ਕੰਸਟਰਕਸ਼ਨ ਖਰਚੇ ਵਧਣਗੇ ਤਾਂ ਇਹਦਾ ਬੋਝ ਉਸ ਵਿਅਕਤੀ ਤੇ ਪੈਣਾ ਜਿਸ ਵੱਲੋਂ ਕੋਈ ਕਮਰਸ਼ੀਅਲ ਜਾਂ ਰਿਹਾਇਸ਼ੀ ਪ੍ਰਾਪਰਟੀ ਖਰੀਦੀ ਜਾਣੀ ਹੈ। ਬਾਈਡਨ ਐਡਮਿਨਿਸਟ੍ਰੇਸ਼ਨ ਤੋਂ ਪਹਿਲਾਂ ਡੋਨਲਡ ਟਰੰਪ ਦੇ ਸਮੇਂ ਵੀ ਟੈਰਿਫ ਲਗਾਉਣ ਦੀਆਂ ਗੱਲਾਂ ਬਾਤਾਂ ਜਾਂ ਇੰਪੋਰਟ ਡਿਊਟੀ ਵਧਾਉਣ ਦੇ ਮਸਲੇ ਚਰਚਾ ਦੇ ਵਿੱਚ ਸੀ, ਖਾਸ ਕਰਕੇ ਸਟੀਲ, ਐਲੂਮੀਨੀਅਮ ਅਤੇ ਸਾਫਟਵੁੱਡ ਲੰਬਰ ਦੇ ਉੱਪਰ। ਪਰ ਹੁਣ ਕੈਨੇਡਾ ਨੂੰ ਇਸ ਮਾਮਲੇ 'ਚ ਕੋਈ ਪੱਕਾ ਹੱਲ ਲੱਭਣ ਦੇ ਲਈ ਕਦਮ ਅੱਗੇ ਵਧਾਉਣੇ ਪੈਣੇ ਆ, ਕਿਉਂਕਿ ਫ੍ਰੀ ਟ੍ਰੇਡ ਐਗਰੀਮੈਂਟ ਦੇ ਤਹਿਤ ਪਹਿਲਾਂ ਵੀ ਇਸ ਤਰ੍ਹਾਂ ਦੇ ਫੈਸਲਿਆਂ ਨੂੰ ਕੈਨੇਡਾ ਚੈਲੰਜ ਕਰਦਾ ਰਿਹਾ, ਪਰ ਉਹ ਆਰਜੀ ਹੱਲ ਹੀ ਸਾਬਤ ਹੋਏ ਨੇ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਬਦਲਦੇ ਮੌਸਮ ਦੇ ਚਲਦਿਆਂ ਅਤੇ ਕੋਆਪ ਦੇ ਭੰਗ ਹੋਣ ਤੋਂ ਬਾਅਦ ਫਲ ਫਰੂਟ ਦੀ ਖੇਤੀ ਕਰਨ ਵਾਲੇ ਫਾਰਮਰਸ ਦੇ ਵਿੱਚ ਕਾਫੀ ਚਿੰਤਾਵਾਂ ਸਨ, ਪਰ ਇਸ ਮਾਮਲੇ ਤੇ ਬ੍ਰਿਟਿਸ਼ ਕੋਲੰਬੀਆ ਦੀ ਸਰਕਾਰ ਕੀ ਕਰ ਰਹੀ ਹੈ, ਆਓ ਜਾਣਦੇ ਹਾਂ। ਸੋ ਜਿਹੜੇ ਫਰੂਟ ਗਰੋਅਰਸ ਨੇ, ਉਹਨਾਂ ਦੀਆਂ ਕਾਫੀ ਸਮੱਸਿਆਵਾਂ ਨੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ, ਪਿਛਲੇ ਸਮੇਂ ਦੌਰਾਨ ਚਰਚਾ ਦੇ ਵਿੱਚ ਰਹੀਆਂ ਨੇ।
ਸੋ B C government ਇਹਦੇ ਲਈ ਕੀ ਕਰ ਰਹੀ ਹੈ, ਇਸ ਲਈ ਐਮਐਲਏ ਹਰਵਿੰਦਰ ਸੰਧੂ ਸਾਡੇ ਨਾਲ ਨੇ, ਉਹਨਾਂ ਤੋਂ ਜਾਣਦੇ ਹਾਂ ਜੀ। ਬਹੁਤ ਬਹੁਤ ਸਵਾਗਤ ਹੈ।
ਹਾਂਜੀ, ਅ, ਮਿਹਰਬਾਨੀ ਜੀ, ਅ, ਤੁਹਾਡਾ ਵੀ ਥ- ਬਹੁਤ ਜ਼ਿਆਦਾ ਧੰਨਵਾਦ ਅ, ਸਾਨੂੰ ਇਹ ਮੌਕਾ ਦੇਣ ਵਾਸਤੇ।
ਤੇ ਜਿਹੜੇ ਫਰੂਟ ਗਰੋਅਰਸ ਨੇ ਜਾਂ ਵਰਕਰਸ ਨੇ, ਤਾਂ ਉਹਨੂੰ ਸਟਰੈਂਥਨ ਕਰਨ ਦੇ ਲਈ B C government ਕੀ ਕਦਮ ਜਿਹੜੇ ਉਹ ਚੁੱਕ ਰਹੀ ਹੈ ਜੀ?
ਹਾਂਜੀ, ਅ, ਸੋ ਅਸੀਂ ਅ, ਪਹਿਲੀ ਤਾਂ ਗੱਲ ਇਹ ਬਹੁਤ ਅ, ਜ਼ਰੂਰੀ ਸਾਂਝੀ ਕਰਨਾ ਚਾਹੁੰਦੀ ਕਿ ਗਵਰਨਮੈਂਟ, B C N D P government ਸਾਡੇ ਵਾਸਤੇ ਜਿਹੜੇ ਫਾਰਮਰਸ ਹੈਗੇ ਆ, ਉਹਨਾਂ ਦੀ ਅ, ਬਹੁਤ ਵੈਲਿਊ ਹੈਗੀ। ਜਿਵੇਂ ਆਪਾਂ ਨੂੰ ਪਤਾ ਕਿ ਲੋੜ ਨੋ ਫਾਰਮਰ ਨੋ ਫੂਡ, ਤਾਂ ਜਿਹੜੇ ਫਾਰਮਰ ਹੈਗੇ ਆ, ਫੂਡ ਸਿਕਿਉਰਿਟੀ ਵਾਸਤੇ ਜਾਂ ਜਿਹੜੀ ਆਪਣਾ ਐਗਰੀਕਲਚਰ ਸੈਕਟਰ ਆ, ਉਹਦਾ ਆਪਣੀ ਇਕਨੋਮੀ ਇਕਨੋਮੀ ਦੇ ਵਿੱਚ ਕਿੰਨਾ ਜ਼ਿਆਦਾ ਯੋਗਦਾਨ ਹੈਗਾ, ਤਾਂ ਉਹਦੇ ਕਰਕੇ ਅਸੀਂ ਹਮੇਸ਼ਾ ਹੀ ਐਕਟਿਵ ਰਹਿੰਦੇ ਹਾਂ ਕਿ ਉਹਨਾਂ ਨੂੰ ਕਿਵੇਂ ਸਪੋਰਟ ਕੀਤਾ ਜਾਵੇ।
ਜੀ
ਸੋ ਕੀ ਕਰ ਰਹੇ, ਪਹਿਲਾਂ ਤਾਂ ਅਸੀਂ ਪਹਿਲ ਆਲਵੇਜ਼ ਹੀ ਜਦੋਂ ਦੇ ਮੇਰਾ ਇਲੈਕਸ਼ਨ ਹੋਇਆ, ਮੈਂ ਉਸ ਦੇ ਬਾਰੇ ਗੱਲ ਕਰ ਸਕਦੀ ਹਾਂ, ਲੋਕਲ ਫਾਰਮਰਸ ਓਕਨਾਗਨ ਦੇ ਹੋਏ ਜਾਂ ਜਦੋਂ ਫਲੱਡਸ ਦੇ ਦੌਰਾਨ ਫਰੇਜ਼ਰ ਵੈਲੀ, ਹਮੇਸ਼ਾ ਹੀ ਅਸੀਂ ਤਤਪਰ ਰਹਿੰਦੇ ਹਾਂ ਕਿ ਉਹਨਾਂ ਨਾਲ ਗੱਲਾਂ ਬਾਤਾਂ ਕਰਕੇ ਉਹਨਾਂ ਦੇ ਜਿਹੜੇ ਮੁੱਦੇ ਉਹ ਦੇਖੇ ਜਾਣ, ਤੇ ਫਿਰ ਮਿਨਿਸਟਰੀ ਤੋਂ ਹਮੇਸ਼ਾ ਹੀ ਸਪੋਰਟ ਮਿਲਦੀ ਰਹੀ ਆ। ਤਾਂ ਹੁਣ ਜਿਹੜਾ ਹੈਗਾ ਸੀਗਾ ਆਹ ਕੋਆਪ ਦਾ ਜਿਹੜਾ ਬੰਦ ਹੋਣਾ, ਇਹ ਇੱਕ ਬਹੁਤ ਵੱਡਾ ਝਟਕਾ ਲੱਗਿਆ, ਕਿਉਂਕਿ ਟਾਈਮ ਵੀ ਬਹੁਤ ਜਿਵੇਂ ਕਸੂਤਾ ਸੀ ਕਿ ਹੁਣ ਖੇਤੀਬਾੜੀ ਦਾ ਐਪਲ ਦਾ ਟਾਈਮ ਆ, ਤੇ ਹਮੇਸ਼ਾ ਪਹਿਲੀ ਗੱਲ ਤਾਂ ਡਾਇਲੋਗ ਉਹਨਾਂ ਵਾਸਤੇ ਹਮੇਸ਼ਾ ਤਿਆਰ ਬਰ ਤਿਆਰ ਰਹਿਣਾ, ਮਲਟੀਪਲ ਮੀਟਿੰਗਾਂ ਕਰਨੀਆਂ, ਫਿਰ ਉਹਨਾਂ ਦੇ ਵਿਚਾਰ ਸੁਣ ਕੇ ਸਾਂਝੇ ਕਰਕੇ ਫਿਰ ਐਕਸ਼ਨ ਲੈਣਾ।
ਜੀ
ਤਾਂ ਜਿਵੇਂ ਆਹ ਮੁੱਦਾ ਹੋਣ ਤੋਂ ਪਹਿਲਾਂ ਮੈਂ ਤੇ ਮਿਨਿਸਟਰ ਬਰਾੜ ਇੱਥੇ ਵਰਨਨ ਵਿੱਚ ਫਾਰਮਰਾਂ ਨਾਲ ਮਿਲੇ ਸੀ, ਕਾਫੀ ਲੰਬੀ ਮੀਟਿੰਗ ਹੋਈ ਸੀਗੀ ਹੋਰ ਉਹਨਾਂ ਦੇ ਇਸ਼ੂਜ਼ ਜਾਣਨ ਬਾਰੇ। ਇਨਫੈਕਟ ਮਿਨਿਸਟਰ ਤੇ ਮੈਂ ਹੀ ਪ੍ਰਪੋਜ਼ ਕੀਤੀ ਸੀ ਮੀਟਿੰਗ, ਉਦੋਂ ਨਹੀਂ ਸਾਨੂੰ ਪਤਾ ਸੀ ਕਿ ਆਹ ਇੱਕ ਹੋਰ ਚੈਲੰਜ ਵੀ ਆਊਗਾ।
ਜੀ
ਤਾਂ ਉਹਨਾਂ ਦੀ ਹਮੇਸ਼ਾ ਟੱਚ 'ਚ ਰਹਿਣਾ ਇੱਕ ਬਹੁਤ ਵੱਡਾ ਹੈਗਾ ਸਾਡੇ ਖਿਆਲ ਦੇ ਮੁਤਾਬਿਕ ਕਿ ਉਹਨਾਂ ਦੇ ਨਾਲ ਹਮੇਸ਼ਾ ਹੀ ਐਕਸੈਸਿਬਲ ਰਹੋ, ਉਹਨਾਂ ਦੇ ਅਵੇਲੇਬਲ ਰਹੋ, ਉਹਨਾਂ ਦੇ ਮੁੱਦੇ ਸੁਣੋ ਤਾਂ ਉਹਨਾਂ ਦੀ ਮੁਸ਼ਕਲਾਂ ਦਾ ਹੱਲ ਲੱਭਣ ਵਾਸਤੇ।
ਤੇ ਇਹ 'ਚ ਕਿੱਦਾਂ ਦੀ ਫੰਡਿੰਗ ਜਿਹੜੀ ਉਹ ਸਰਕਾਰ ਉਲੀਕ ਰਹੀ ਹੈ ਜਾਂ ਕਿੱਦਾਂ ਇਹ ਪ੍ਰੋਗਰਾਮ ਜਿਹੜਾ ਵਰਕ ਕਰੇਗਾ?
ਹਾਂਜੀ, ਤੇ ਇਹਦੇ ਵਿੱਚ ਥੋੜੇ ਇੱਕ ਨਹੀਂ ਤਿੰਨ ਚਾਰ ਸਟੈਪ ਲਏ ਆ, ਜਿਹੜੀ ਕੱਲ ਪ੍ਰੀਮੀਅਰ ਡੇਵਿਡ ਈਬੀ ਤੇ ਮਿਨਿਸਟਰ ਅਲੈਕਸਿਸ ਤੇ ਮੈਂ ਤੇ ਐਮਐਲਏ ਰੋਲੀ ਰਸਲ ਅਸੀਂ ਅਨਾਉਂਸ ਕੀਤਾ। ਇਹਦੇ ਵਿੱਚ ਇੱਕ ਇਮੀਡੀਏਟ ਜਾਨੀ ਹੁਣੇ ਹੀ ਜਿਹੜੀ ਸਹੂਲਤ ਕੀ ਕਰ ਸਕਦੇ ਆ, ਫਿਰ ਲੌਂਗ ਟਰਮ ਵੀ ਅੱਗੇ ਚੱਲ ਕੇ, ਚਲੋ ਹੁਣ ਫਾਰਮਰਾਂ ਨੂੰ ਸਪੋਰਟ ਚਾਹੀਦੀ ਆ, ਹੁਣ ਕੀ ਐਕਸ਼ਨ ਲੈਣੇ ਆ, ਤਾਂ ਅੱਗੇ ਜਾ ਕੇ ਜਦੋਂ ਇਹ ਸਾਰਾ ਹੋਪਫੁਲੀ ਆਹ ਮਸਲਾ ਥੋੜਾ ਸਪੋਰਟ ਮਿਲੂਗੀ ਤਾਂ ਅੱਗੇ ਵਧਣ ਵਾਸਤੇ ਕਿ ਜਿਹੜਾ ਇਹ ਫਾਰਮਿੰਗ ਇੱਕ ਕਿੱਤਾ, ਸਾਰੇ ਕਿਸਾਨ ਇੱਕ ਪ੍ਰਫੁੱਲਿਤ ਕਿੱਤਾ ਵਜੋਂ ਦੇਖਣ।
ਜੀ
ਤਾਂ ਜਿਹੜੀ ਅਸੀਂ ਹੁਣ ਕੀਤਾ, ਇੱਕੇ ਦਮ ਜਿਹੜੀ ਇਨਕਮ ਸਪੋਰਟ ਮਿਲਦੀ ਸੀਗੀ ਆਪਣੀ ਐਗਰੀ ਸਟੇਬਿਲਿਟੀ ਕਰਕੇ ਸਪੋਰਟ ਮਿਲਦੀ ਫਾਰਮਰਾਂ ਨੂੰ, ਉਹਨੂੰ ਅਸੀਂ ਉਹਦੀ ਜਿਹੜੀ ਅਮਾਉਂਟ ਵਧਾ ਦਿੱਤੀ। ਪੰਦਰਾਂ ਮਿਲੀਅਨ ਡਾਲਰ ਜਿਹੜੇ ਹੈਗੇ ਆ ਇਮੀਡੀਏਟਲੀ ਜਿਹੜੇ ਫਾਰਮਰਸ ਦੇ ਉੱਥੇ ਅਵੇਲੇਬਲ ਹੈਗੇ ਉਹਨਾਂ ਦੀ ਸਪੋਰਟ ਕਰਨ ਨੂੰ।
ਜੀ
ਦੂਜਾ ਕੀਤਾ ਕਿ ਜਿਹੜਾ ਕਲਾਈਮੇਟ ਰੈਜ਼ਿਲੀਐਂਸੀ ਪ੍ਰੋਗਰਾਮ ਹੈਗਾ ਸੀ, ਉਹਦੇ ਵਿੱਚ ਪੰਜ ਮਿਲੀਅਨ ਡਾਲਰ ਪਾਏ ਆ। ਉਹਦੇ 'ਚ ਕੀ ਆ ਕਿ ਫਾਰਮਰ ਕੋਈ ਵੀ ਆਪਣੇ ਪੌਦੇ ਲਗਾ ਸਕਦੇ ਆ। ਆਪਾਂ ਨੂੰ ਵੀ ਪਤਾ ਵੀ ਹੁਣ ਤਾਪਮਾਨ ਵੀ ਚੇਂਜ ਹੋ ਰਿਹਾ, ਫਲੱਡ ਵੀ ਆਉਂਦੇ, ਫਾਇਰਸ, ਹੜ੍ਹ, ਕਿੰਨਾ ਕੁਝ ਹੁੰਦਾ, ਤਾਂ ਚੇਂਜ ਹੋ ਰਿਹਾ ਵਾਤਾਵਰਨ ਸਾਰੀ ਦੁਨੀਆ 'ਚ।
ਜੀ।
ਤਾਂ ਉਹਦੇ ਮੁਤਾਬਿਕ ਜਿਹੜਾ ਕੁਝ ਪਹਿਲਾਂ ਗਰੋ ਕਰ ਸਕਦੇ ਸੀ ਉਹਦੇ ਉਹ ਹੁਣ ਨਹੀਂ ਹੋ ਰਿਹਾ, ਜਾਂ ਪਹਿਲਾਂ ਫਰੀਜ਼ ਹੋ ਗਿਆ, ਐਪਲ ਡਿਸਟਰੋਏ ਹੋ ਗਏ, ਗ੍ਰੇਪ, ਉਹ ਜਿਹੜਾ ਫਿਊਚਰ ਕਲਾਈਮੇਟ ਰੈਜ਼ਿਲੀਅੰਸ ਪ੍ਰੋਗਰਾਮ ਆ ਉਹਦੇ ਵਾਸਤੇ ਪੰਜ ਮਿਲੀਅਨ ਡਾਲਰ ਦਿੱਤੇ ਆ। ਸੋ ਫਾਰਮਰ ਵਰਤ ਸਕਦੇ ਆ, ਕੋਈ ਪੌਦੇ ਨਵੇਂ ਲਗਾਉਣੇ ਆ ਜਾਂ ਕੋਈ ਹੋਰ ਵੀ ਉਹਨਾਂ ਦੀ ਜ਼ਰੂਰਤ ਦੀਆਂ ਚੀਜ਼ਾਂ। ਇੱਕ ਉਹ ਐਲਾਨ ਕੀਤਾ ਗਿਆ। ਦੂਜਾ ਹੈਗਾ ਇੱਕ ਟੈਂਪਰੇਰੀ ਇੱਕ ਸੁਵਿਧਾ, ਐਗਜ਼ੈਂਪਸ਼ਨ ਕਹਿ ਲਓ, ਜਿਹੜੇ ਫੂਡ ਪ੍ਰੋਸੈਸਿੰਗ ਹੁੰਦੀ ਆ ਏ ਐਲ ਆਰ ਦੀ ਜ਼ਮੀਨ ਦੇ ਉੱਤੇ, ਉਹਦੇ ਵਿੱਚ ਇੱਕ ਪਾਲਿਸੀ ਹੈਗੀ ਆ ਪੰਜਾਹ ਪੰਜਾਹ ਪਰਸੈਂਟ। ਜੇ ਤੁਸੀਂ ਪੰਜਾਹ ਪਰਸੈਂਟ ਤੋਂ ਘੱਟ ਉਹ ਜਿਹੜਾ ਹੈਗਾ ਇੱਕ ਪ੍ਰੋਡਕਟ ਪ੍ਰੋਡਿਊਸ ਕਰਦੇ ਆ ਤਾਂ ਤੁਸੀਂ ਉਹ ਨਹੀਂ ਸੀ ਲਾ ਸਕਦੇ ਪ੍ਰੋਸੈਸਿੰਗ ਫੈਸਿਲਿਟੀ। ਹੁਣ ਮੁੱਦਾ ਇਹ ਆ ਕਿ ਹੁਣ ਜਿਹੜੇ ਐਪਲ ਹੈਗੇ ਆ ਉਹਨਾਂ ਦੀ ਕੋਲਡ ਸਟੋਰੇਜ ਵਗੈਰਾ ਵੀ ਕਰਨੀ ਹੈ ਨਾ, ਤਾਂ ਉਹਦੇ ਵਾਸਤੇ ਟੈਂਪਰੇਰੀ ਐਗਜ਼ੈਂਪਸ਼ਨ ਦਿੱਤੀ ਆ।
ਜੀ।
ਐਂਡ ਦੂਜਾ ਹੈਗਾ ਫੈਡਰਲ ਗਵਰਨਮੈਂਟ ਨੂੰ ਪ੍ਰੀਮੀਅਰ ਡੇਵਿਡ ਈਬੀ ਨੇ ਤੇ ਮਿਨਿਸਟਰ ਅਲੈਕਸਿਸ ਨੇ ਇੱਕ ਕੱਲ੍ਹ ਹੀ ਚਿੱਠੀ ਲਿਖੀ ਹੈ, ਕਿਉਂਕਿ ਹਰ ਇੱਕ ਲੈਵਲ ਜਿਹੜੀ ਗਵਰਨਮੈਂਟ ਆ ਆਪਾਂ ਨੂੰ ਰਲ ਮਿਲ ਕੇ ਕੰਮ ਕਰਨਾ ਚਾਹੀਦਾ ਤੇ ਕਰਨਾ ਪੈਂਦਾ, ਕਿਉਂਕਿ ਕਈ ਚੀਜ਼ਾਂ ਹੈਗੀਆਂ ਜਿਵੇਂ ਕੰਪੀਟਿੰਗ ਕਰਨਾ ਅਮਰੀਕਾ ਦੇ ਨਾਲ, ਵਾਸ਼ਿੰਗਟਨ ਦੀ ਐਪਲ, ਉਹਦੇ ਕਰਕੇ ਪ੍ਰਾਈਸ ਦੇ ਵਿੱਚ ਅਨਜਸਟੀਫਾਈਡ ਟ੍ਰੇਡ ਐਗਰੀਮੈਂਟ, ਉਹ 'ਚ ਫੈਡਰਲ ਗਵਰਨਮੈਂਟ ਆ ਜਿਹੜੀ ਉਹ ਵੀ ਆਪਣਾ ਰੋਲ ਅਦਾ ਕਰ ਸਕਦੀ ਆ।
ਜੀ।
ਤਾਂ ਉਹ ਇਹ ਥੋੜ੍ਹੇ ਜਿਹੇ ਐਕਸ਼ਨ ਮੈਂ ਥੋੜ੍ਹੇ ਜਿਹੜੇ ਆਪਾਂ ਕੱਲ੍ਹ ਅਨਾਉਂਸ ਕੀਤੇ ਆ, ਪਰ ਇਹੀ ਨਹੀਂ ਆ, ਹਾਲੇ ਲਗਾਤਾਰ ਜਿਹੜਾ ਇੱਕ ਟਾਸਕ ਫੋਰਸ ਬਣਾਇਆ ਟੇਬਲ, ਉਹਦੇ ਤੇ ਹੋਰ ਵੀ ਕੰਮ ਚੱਲ ਰਿਹਾ।
ਤੇ ਜਦੋਂ ਫਾਰਮਰਸ ਦੀ ਗੱਲ ਕਰਦੇ ਹਾਂ ਤਾਂ ਕਲਾਈਮੇਟ ਚੇਂਜ ਕਾਫੀ ਵੱਡੀ ਸਮੱਸਿਆ, ਤਾਂ ਉਹਨੂੰ ਗਵਰਨਮੈਂਟ ਕਿਸ ਢੰਗ ਨਾਲ ਦੇਖ ਰਹੀ ਹੈ ਤੇ ਫਾਰਮਰਸ ਦਾ ਨਜ਼ਰੀਆ ਉਹਦੇ ਲਈ ਕੀ ਹੈ, ਕਿੰਨੇ ਕੁ ਪ੍ਰਭਾਵਿਤ ਉਹ ਇਸ ਸਮੇਂ ਹੋ ਰਹੇ ਜਾਂ ਇਨ ਫਿਊਚਰ ਹੋ ਸਕਦੇ ਆ?
ਹਾਂਜੀ, ਕਲਾਈਮੇਟ ਚੇਂਜ ਇਹ ਬਹੁਤ ਵੱਡੀ ਰਿਐਲਿਟੀ ਆ। ਕਈ ਲੋਕ ਜਾਂ ਲੀਡਰ ਵੀ ਕਹਿ ਲਓ ਉਸ ਤੋਂ ਮੁੱਕਰਨਾ ਚਾਹੁੰਦੇ ਆ। ਮੈਂ ਤਾਂ ਇਹੀ ਕਹਿੰਦੀ ਹੁੰਦੀ ਆ, ਜਾਂ ਪ੍ਰੀਮੀਅਰ ਡੇਵਿਡ ਈਬੀ ਜਾਂ ਸਾਡੀ ਗਵਰਨਮੈਂਟ, ਅਸੀਂ ਕਲਾਈਮੇਟ ਦੇ ਉੱਤੇ ਬਹੁਤ ਬੋਲਡ ਐਕਸ਼ਨ ਲੈ ਵੀ ਆ। B C ਨੂੰ ਕਹਿ ਲਓ ਤਾਂ ਇੱਕ ਚੈਂਪੀਅਨ ਮੰਨਿਆ ਜਾਂਦਾ ਕਲਾਈਮੇਟ, ਜਿਵੇਂ ਕਲੀਨ B C initiative ਆ ਜਾਂ ਜਿਹੜੇ ਵੀ ਕੰਮ ਅਸੀਂ ਕਰ ਰਹੇ ਆ ਐਗਰੀਕਲਚਰ ਸੈਕਟਰ ਜਾਂ ਹੋਰ ਸਾਰੇ ਸੈਕਟਰ ਨੂੰ ਸਪੋਰਟ ਕਰਨ ਵਾਸਤੇ। ਮੈਂ ਇਹ ਕਹਿੰਦੀ ਆ ਕਿ ਉਹ ਲੋਕ ਜਿਹੜੇ ਡਿਨਾਈ ਕਰਦੇ, ਜਿਹੜੇ ਐਕਸ਼ਨ ਨਹੀਂ ਲੈਣਾ ਚਾਹੁੰਦੇ, ਤੇ ਇਹ ਆਪਣੇ ਸਾਹਮਣੇ ਰਿਐਲਿਟੀ ਦੁਨੀਆ ਭਰ 'ਚ ਕੀ ਹੋ ਰਿਹਾ, ਤਾਂ ਫਾਰਮਰ ਵੀ ਮੰਨਦੇ ਆ, ਕਿਉਂਕਿ ਉਹ ਮੰਨਦੇ ਉਹਨਾਂ ਨੂੰ ਤਾਂ ਡਾਇਰੈਕਟਲੀ ਇੰਪੈਕਟ ਹੋਇਆ, ਭਾਵੇਂ ਉਹ ਫਾਰਮਰ ਫਰੇਜ਼ਰ ਵੈਲੀ ਦੇ ਸੀ, ਭਾਵੇਂ ਉਹ ਓਕਨਾਗਨ 'ਚ ਹੋਣ, ਹਨਾ। ਤਾਂ ਉਹ ਪੂਰੇ ਸਾਡੀ ਇਸ ਕਲਾਈਮੇਟ ਜਿਹੜੇ ਐਕਸ਼ਨ ਜਾਂ ਇਨੀਸ਼ੀਏਟਿਵ ਜਿਹੜੇ ਪ੍ਰੋਗਰਾਮ ਅਸੀਂ ਕਰ ਰਹੇ, ਉਹਨਾਂ ਦੀ ਪੂਰੀ ਸਪੋਰਟ ਕਰਦੇ ਆ। ਹਾਲਾਂਕਿ ਕੱਲ੍ਹ ਮਿਨਿਸਟਰ ਨਾਲ ਗੱਲਬਾਤ ਕਰਕੇ ਮਿਨਿਸਟਰ ਆਫ ਐਗਰੀਕਲਚਰ ਪੈਮ ਅਲੈਕਸਿਸ ਉਹ ਦੱਸ ਰਹੇ ਸੀ, ਕਿਉਂਕਿ ਉਹ ਫੈਡਰਲ ਟੇਬਲ ਤੇ ਵੀ ਬੈਠਦੇ ਆ ਹੋਰ ਐਗਰੀਕਲਚਰ ਮਿਨਿਸਟਰਾਂ ਨਾਲ, ਕਿ ਜਿਹੜੀ ਫੈਡਰਲ ਸਰਕਾਰ ਹੈ ਉਹ B C ਤੋਂ ਐਕਚੁਅਲੀ ਸੇਧ ਲੈਂਦੀ ਆ, ਵੀ ਉਹ ਮੰਨਦੇ ਆ ਕਿ ਸਾਡਾ ਜਿਹੜਾ ਕਾਫੀ ਐਕਟਿਵ ਹੈਗੇ ਆ ਕਲਾਈਮੇਟ ਐਕਸ਼ਨ। ਤਾਂ ਉਹਦੇ 'ਚ ਫਾਰਮਰ ਨੂੰ ਵੀ ਸੁਣ ਕੇ ਬੜਾ ਵਧੀਆ ਲੱਗਿਆ, ਕਿਉਂਕਿ ਆਪਾਂ ਨੂੰ ਆਪਾਂ ਨੂੰ have to ਜ਼ਰੂਰ ਆ, ਬਹੁਤ ਜ਼ਰੂਰੀ ਇਹਦੇ ਨਾਲ ਨਜਿੱਠਣਾ ਪੈਣਾ।
ਜੀ।
ਇਹਨੂੰ ਰਿਫਿਊਜ਼ ਡਿਨਾਈ ਕਰਕੇ ਜਾਂ ਇਹ ਤੋਂ ਮੂੰਹ ਮੋੜ ਕੇ ਕਲਾਈਮੇਟ ਐਕਸ਼ਨ ਜਿਹੜੀ ਹੈਗੀ ਆ ਉਹਦੇ ਨਾਲ ਆਪਣਾ ਸਰਵਾਈਵ ਨਹੀਂ ਹੋਣਾ।
ਸੋ ਆਪਣੇ ਵਾਸਤੇ ਬਹੁਤ ਇੰਪੋਰਟੈਂਟ ਹੈ।
ਜੀ ਕੋ ਜੀ ਤੇ ਕੋਆਪ ਦੇ ਬੰਦ ਹੋਣ ਤੋਂ ਬਾਅਦ ਫਾਰਮਰਜ਼ ਕਾਫੀ ਨਾਰਾਜ਼ ਸੀਗੇ, ਕੋਈ ਸਮਝ ਨਹੀਂ ਆ ਰਿਹਾ ਸੀ, ਤਾਂ ਹੁਣ ਤੁਸੀਂ ਕੀ ਭਰੋਸਾ ਦੇਣਾ ਚਾਹੁੰਦੇ ਹੋ ਕਿ ਗਵਰਨਮੈਂਟ ਉਹਨਾਂ ਦੇ ਨਾਲ ਖੜੀ ਹੈ? ਕਿਉਂਕਿ ਬਹੁਤ ਵਾਰ ਫਾਰਮਰਜ਼ ਇਹ ਨਾਰਾਜ਼ਗੀ ਜ਼ਾਹਿਰ ਕਰਦੇ ਨੇ ਕਿ ਉਹਨਾਂ ਨੂੰ ਪ੍ਰਾਈਸ ਨਹੀਂ ਮਿਲ ਰਿਹਾ, ਮਾਰਕੀਟਿੰਗ ਦਾ ਪ੍ਰਬੰਧ ਉਸ ਢੰਗ ਦਾ ਨਹੀਂ ਹੈ, ਕਲਾਈਮੇਟ ਕ੍ਰਾਈਸਿਸ ਹੈ, ਖਰਚੇ ਵੱਧ ਰਹੇ ਨੇ, ਤਾਂ ਇਸ ਸੰਬੰਧੀ ਤੁਸੀਂ ਕੀ ਭਰੋਸਾ ਜਿਹੜਾ ਦੇਣਾ ਚਾਹੁੰਦੇ ਹੋ ਗਵਰਨਮੈਂਟ ਦੀ ਤਰਫੋਂ?
ਹਾਂਜੀ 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 ਜ਼ਰੂਰ। ਚਿੰਤਾ ਬਹੁਤ ਹੈ। ਆਪਾਂ ਵੀ ਜਿਵੇਂ ਮੋਸਟ ਆਫ ਅਸ ਆਪਾਂ ਵੀ ਫਾਰਮਿੰਗ ਕਮਿਊਨਿਟੀਆਂ ਤੋਂ ਆਏ ਹਾਂ, ਤਾਂ ਆਪਾਂ ਨੂੰ ਬਹੁਤ ਨੇੜੇ ਦੀ ਇਹ ਜਿਵੇਂ ਸੱਟ ਵੱਜਦੀ ਹੈ। ਤਾਂ ਉਹਨਾਂ ਨੂੰ ਇਹ ਕਹਿਣਾ ਚਾਹੂੰਗੀ, ਅਸੀਂ ਲਗਾਤਾਰ ਇੱਧਰ ਵੀ ਆਪਣੇ ਓਕਨਾਗਨ ਵਿੱਚ ਉਹਨਾਂ ਨਾਲ ਗੱਲਾਂ ਬਾਤਾਂ, ਮੀਟਿੰਗਾਂ ਜਾਰੀ, ਪ੍ਰੀਮੀਅਰ ਦੇ ਲੈਵਲ ਤਾਈਂ ਬੜੀ ਸਪੋਰਟ ਹੈ ਪ੍ਰੀਮੀਅਰ ਦੇ ਡੇਵਿਡ ਈਬੀ ਦੇ ਆਫਿਸ ਚੋਂ ਵੀ ਤੇ ਮਿਨਿਸਟਰ ਪੈਮ ਅਲੈਕਸਿਸ ਦੇ। ਤੇ ਉਹਦੇ ਵਾਸਤੇ ਪ੍ਰੀਮੀਅਰ ਉਹਨਾਂ ਨੇ ਨਿਰਦੇਸ਼ ਦਿਸ਼ਾ ਨਿਰਦੇਸ਼ ਜਾਰੀ ਕੀਤੇ ਕਿ ਛੇਤੀ ਤੋਂ ਛੇਤੀ ਜਿਹੜਾ ਵੀ ਇਸ ਮੁੱਦਿਆਂ ਨੂੰ ਜਿਵੇਂ ਪੂਰਾ ਘੋਖ ਕੇ ਤਾਂ ਇਹਦੇ ਵਾਸਤੇ ਇੱਕ ਸੋਲੂਸ਼ਨ ਲੱਭੇ ਜਾਣ ਕਿ ਕੀ ਕੀ ਕਰ ਸਕਦੇ ਹਾਂ। ਪਹਿਲੀ ਗੱਲ ਤੁਹਾਨੂੰ ਵੀ ਪਤਾ, ਜਿਹੜਾ ਸੀਗਾ ਕੋਆਪ ਉਹ ਪ੍ਰਾਈਵੇਟ ਸੀਗਾ, ਫਾਰਮਰ ਕ੍ਰੀਏਟਿਡ, ਫਾਰਮਰ ਆਪਰੇਟਿਡ।
ਜੀ
ਉਹਦੇ ਵਿੱਚ ਚਲੋ ਹੁਣ ਉਹ ਕੋਰਟ ਵਿੱਚ ਗਏ ਹੋਏ ਆ, ਸੋ ਕੋਰਟ ਜਿਹੜੀ ਉਹਨਾਂ ਦੀ ਕਾਰਵਾਈ ਉਹ ਕਰਨਗੇ ਜੋ ਵੀ ਹਨਾ। ਆਪਾਂ ਕੀ ਕਰਨਾ ਐਜ਼ ਅ ਗਵਰਨਮੈਂਟ, ਉਹਨਾਂ ਨੂੰ ਜਿਹੜੀ ਆ ਫਾਈਨੈਂਸ਼ੀਅਲੀ ਜਾਣੀ ਮਾਲੀ ਮਦਦ ਕਰ ਸਕਦੇ ਆ ਉਹਨਾਂ ਦੇ ਨਾਲ। ਹੁਣ ਸਭ ਤੋਂ ਵੱਡਾ ਐਕਸ਼ਨ ਇਹ ਹੈ ਕਿ ਆਪਾਂ task force, emergency task force table ਬਣਾਇਆ। ਉਹ ਟੇਬਲ ਦੇ ਉੱਤੇ ਉਹ ਸਾਰੇ ਡਿਫਰੈਂਟ ਗਰੋਵਰਸ ਲਏ ਹੋਏ ਆ ਐਪਲ ਏਰੀਆ ਜਾਂ ਜਿੱਥੋਂ ਜਿੱਥੋਂ ਵੀ, ਤੇ ਕੁਛ ਮੇਰੇ ਜਿਹੜੇ ਆਫਿਸ ਚ ਆਉਂਦੇ ਰਹੇ ਆ ਰਿਪੀਟਡਲੀ, ਉਹਨਾਂ ਦੇ ਨਾਮ ਮੈਂ ਭੇਜੇ ਆ।
ਜੀ
ਤਾਂ ਇੱਕ ਮਿਨਿਸਟਰ ਅਲੈਕਸਿਸ ਦੱਸ ਰਿਹਾ ਸੀ ਕਿ ਇੱਕ ਮੀਟਿੰਗ ਹੋ ਵੀ ਚੁੱਕੀ ਆ। ਤਾਂ ਉਹਦੇ ਵਿੱਚ ਇਹ ਕੋਸ਼ਿਸ਼ ਜਾਰੀ ਕਿ ਕੋਈ ਵੀ ਜਿਹੜੀ ਆਵਾਜ਼ ਹੈ, ਭਾਵੇਂ ਕੋਈ ਕੋਆਪਰੇਟ ਮੈਂਬਰ ਸੀ ਜਾਂ ਨਹੀਂ ਮੈਂਬਰ ਸੀ, ਜਾਂ ਉੱਥੇ ਵੀ ਉਹਨਾਂ ਵਿੱਚ ਵੀ ਥੋੜ੍ਹੇ ਹੈਗੇ ਆ ਵੀ ਕੁਛ ਇਸ ਪਾਸੇ ਖੜੇ, ਕੁਛ, ਉਹਨਾਂ ਸਾਰਿਆਂ ਨੂੰ ਇਕੱਠੇ ਕਰਕੇ ਉਹਨਾਂ ਸਾਰਿਆਂ ਦੇ ਜਿਹੜੇ ਓਪੀਨੀਅਨ, ਉਹਨਾਂ ਸਾਰਿਆਂ ਦੀ ਗਾਈਡੈਂਸ, ਉਹਨਾਂ ਸਾਰਿਆਂ ਦੀ ਗੱਲਬਾਤ ਕਰਕੇ ਤਾਂ ਉਹ ਟਾਸਕ ਫੋਰਸ ਜਿਹੜੀ ਲਗਾਤਾਰ ਕੰਮ ਕਰੂਗੀ। ਜਿਵੇਂ ਮੈਂ ਦੱਸਿਆ ਹੁਣ ਕੀ ਕਰ ਸਕਦੇ ਹਾਂ ਤਾਂ ਆਉਣ ਵਾਲੇ ਸਮੇਂ 'ਚ ਕੀ ਕਰ ਸਕਦੇ ਹਾਂ ਕਿ ਉਹਨਾਂ ਨੂੰ ਹਮੇਸ਼ਾ ਉਹ ਜਿਹੜੀ ਸਪੋਰਟ, ਜਿਹੜੀ ਸਹੂਲਤ ਚਾਹੀਦੀ ਆ, ਉਹ ਗਵਰਨਮੈਂਟ ਜਿਹੜੀ ਦੇਣੀ ਉਹ ਦੇ ਸਕੀਏ ਸਮੇਂ ਸਮੇਂ 'ਤੇ।
ਜੀ ਬਹੁਤ ਬਹੁਤ ਧੰਨਵਾਦ, thank you ਜੀ।
ਹਾਂਜੀ, thank you ਜੀ, ਤੁਹਾਡਾ ਮਿਹਰਬਾਨੀ ਜੀ।
ਹੁਣ ਦੇਖਦੇ ਹਾਂ ਐਡਮਿੰਟਨ ਤੋਂ ਕੁਲਮੀਤ ਸਿੰਘ ਸੰਘਾ ਦੀ ਖਾਸ ਰਿਪੋਰਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਖਬਰ ਇਹ ਹੈ ਜੀ ਵੀ ਜਿਹੜਾ ਜੈਸਪਰ ਟਾਊਨ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਕਿਵੇਂ ਬਾਈ ਜੁਲਾਈ ਵਾਲੇ ਦਿਨ ਜਿਹੜੀਆਂ ਅੱਗਾਂ ਸੀਗੀਆਂ ਉਹ ਉਸ ਟਾਊਨ ਵੱਲ ਨੂੰ ਵੱਧ ਰਹੀਆਂ ਸੀਗੀਆਂ, ਇੰਨੀਆਂ ਨੇੜੇ ਆ ਗਈਆਂ ਕਿ ਪੱਚੀ ਹਜ਼ਾਰ ਜਿਹੜਾ ਵਿਅਕਤੀ ਉੱਥੇ ਰਹਿੰਦਾ ਸੀ ਉਹਨਾਂ ਸਾਰਿਆਂ ਨੂੰ ਰਾਤੋਂ ਰਾਤ ਘਰ ਬਾਰ ਛੱਡ ਕੇ ਤੇ ਬਾਹਰ ਜਾਣਾ ਪਿਆ। ਔਰ ਉਦੋਂ ਦੋ ਦਿਨ ਬਾਅਦ ਹੀ ਉਹ ਜਿਹੜੀਆਂ ਜਿਹੜੀਆਂ ਲਟ ਲਟ ਬਲ ਰਹੀ ਅੱਗ ਸੀਗੀ, ਉਹ ਸੈਂਕੜੇ ਫੁੱਟ ਅਸਮਾਨ 'ਚ ਚੜ੍ਹਦੀ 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 ਉਹਨੇ ਅੱਧਾ ਟਾਊਨ ਜਿਹੜਾ ਜੀ ਉਹ ਘੇਰ ਲਿਆ। ਗਿਆਰਾਂ ਸੌ ਤੇ ਤੇਤੀ ਬਿਲਡਿੰਗਾਂ ਸੀਗੀਆਂ, ਜਿਹਦੇ ਚੋਂ ਤਿੰਨ ਸੌ ਅਠਵੰਜਾ ਉਹਨਾਂ ਨੇ ਬਾਲ ਕੇ ਰਾਖ ਕਰ ਦਿੱਤੀਆਂ ਉਹਨਾਂ ਅੱਗਾਂ ਨੇ। ਪਰ ਹੁਣ ਜਿਹੜਾ ਜੀ ਉਹਨਾਂ ਨੂੰ ਜਿਹੜੇ ਉੱਥੋਂ ਦੇ ਰਹਿਣ ਵਾਲੇ ਵਸਨੀਕ ਆ, ਉਹਨਾਂ ਨੂੰ ਮੁੜ ਉੱਥੇ ਪਹੁੰਚਣ ਲਈ ਜਿਹੜਾ ਕਿਹਾ ਗਿਆ ਹੈ ਅਧਿਕਾਰੀਆਂ ਵੱਲੋਂ ਕਿ ਉਹ ਸ਼ੁੱਕਰਵਾਰ ਤੋਂ ਉਹਨਾਂ ਦੀ ਰੀ ਐਂਟਰੀ ਹੋ ਸਕਦੀ ਆ। ਪਹਿਲਾਂ ਉਹਨਾਂ ਨੂੰ ਸੁਨੇਹੇ ਭੇਜੇ ਗਏ ਆ, ਮੈਸੇਜ ਭੇਜੇ ਗਏ ਲੋਕਾਂ ਨੂੰ ਕਿ ਭਾਈ ਜਦੋਂ ਤੁਸੀਂ ਉੱਥੇ ਮੁੜ ਕੇ ਆਉਣਾ ਤੇ ਉੱਥੇ ਤੁਹਾਡੇ ਆਉਂਦਿਆਂ ਨੂੰ ਕੀ ਕੁਝ ਹੋਵੇਗਾ, ਘਰ ਦੇ ਵਿੱਚ ਕਿਸ ਤਰ੍ਹਾਂ ਦੀ ਸਮੈਲ ਹੋਣੀ ਆ, ਕਿਸ ਤਰ੍ਹਾਂ ਦੀ ਉੱਥੇ ਬਰਬਾਦੀ ਹੋਈ ਆ। ਉਹ ਜਿਹੜੇ ਉੱਥੋਂ ਦੇ ਮੇਅਰ ਨੇ ਰਿਚਰਡ ਆਇਰਲੈਂਡ, ਉਹਨਾਂ ਦਾ ਕਹਿਣਾ ਵੀ ਇਹ ਬਹੁਤ ਇਮੋਸ਼ਨਲ ਦਿਨ ਹੋਣਾ ਲੋਕਾਂ ਲਈ, ਭਾਵਪੂਰਕ ਹੋਵੇਗਾ ਕਿ ਲੋਕ ਜਿਹੜਾ ਥਾਂ ਛੱਡ ਕੇ ਘਰ ਰਸਦੇ ਹੱਸਦੇ ਵਸਦੇ ਛੱਡ ਕੇ ਬਾਹਰ ਗਏ ਸੀਗੇ, ਉਹਨਾਂ ਨੇ ਹੁਣ ਜਦੋਂ ਉੱਥੇ ਆਉਣਾ ਤੇ ਉੱਥੇ ਕਈਆਂ ਦੇ ਤਾਂ ਘਰ ਹੈ ਹੀ ਨਹੀਂ, ਤੇ ਜਿਨ੍ਹਾਂ ਦੇ ਹੈਗੇ ਵੀ ਆ ਉਹਨਾਂ ਦੇ ਵਿੱਚ ਵੀ ਜਿਹੜਾ ਪਾਣੀ ਬੁਝਾਉਣ ਵਾਲੇ ਪਾਈਪ ਨੇ ਜਦੋਂ ਪਾਣੀ ਮਾਰਿਆ ਜੀ, ਜੇ ਉਹਨਾਂ ਦੇ ਘਰ ਖੜੇ ਆ ਤਾਂ ਉਹਨਾਂ ਦੇ ਵਿੱਚੋਂ ਵੀ ਸਮੈਲ ਆ ਰਹੀ ਆ, ਹੋਰ ਬਹੁਤ ਤਰ੍ਹਾਂ ਧੂਏ ਦੀ ਉੱਥੇ ਮਹਿਕ ਆਉਂਦੀ ਹੋਏਗੀ। ਇੱਦਾਂ ਦਾ ਸਿਲਸਿਲਾ ਉਹ ਦੱਸ ਰਹੇ ਨੇ ਲੋਕਾਂ ਨੂੰ ਕਿ ਭਾਈ ਜਿਨ੍ਹਾਂ ਨੂੰ ਕੁਝ ਹੈਲਥ ਇਸ਼ੂਜ਼ ਵੀ ਹੋਣਗੇ ਉਹਨਾਂ ਲਈ ਪ੍ਰੋਬਲਮਸ ਆ, ਪਰ ਉੱਥੇ ਜਿਹੜੇ ਉੱਥੋਂ ਦੇ ਵਾਸੀ ਆ ਜੀ ਉਹਨਾਂ ਨੂੰ ਕਿਸੇ ਨੂੰ ਵੀ ਜਾਣ ਨਹੀਂ ਦਿੱਤਾ ਜਾਏਗਾ। ਪਹਿਲਾਂ ਕਿਹਾ ਗਿਆ ਸੀ ਵੀ ਸ਼ਾਇਦ ਅਲਾਓ ਕਰ ਦਿੱਤਾ ਜਾਏ, ਪਰ ਹੁਣ ਉਹ ਉਹਨਾਂ ਨੇ ਕਿਹਾ ਜੀ ਵੀ ਨਹੀਂ, ਉੱਥੇ ਸਿਰਫ ਤੇ ਸਿਰਫ ਜਿਹੜੇ ਉੱਥੋਂ ਦੇ ਵਾਸੀ ਹੀ ਹੈਗੇ ਆ ਉਹ ਹੀ ਸਿਰਫ ਆ ਸਕਦੇ ਆ, ਔਰ ਦੂਸਰਿਆਂ ਲਈ ਉਹ ਕਹਿੰਦੇ ਵੀ ਲੇਟਰ ਡੇਟ ਤੇ ਜਿਹੜਾ ਉਹ ਦੱਸਿਆ ਜਾਵੇਗਾ ਕਿ ਕਦੋਂ ਦੂਜੇ ਲੋਕ ਜਿਹੜੇ ਆ ਉਸ ਟਾਊਨ ਵਿੱਚ ਜਾ ਸਕਦੇ। ਵੈਸੇ ਜਿਹੜਾ ਹਾਈਵੇ ਹੈਗਾ ਸੋਲਾਂ, ਉਹ ਉਹਦੇ ਥਰੂ ਰਨ ਕਰਦਾ, ਉਹ ਕਹਿੰਦੇ ਵੀ ਉਹ ਖੁੱਲ੍ਹਾ ਆ ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮ ਸੱਤ ਵਜੇ ਤੱਕ, ਜਿਹਦੇ ਤੇ ਲੋਕ ਰੁਕ ਨਹੀਂ ਸਕਦੇ ਵੀ ਟਾਊਨ 'ਚ ਜਾਣ ਲਈ, ਉਹਨਾਂ ਨੂੰ ਸਿੱਧੇ ਹੀ ਲੰਘਣਾ ਪਵੇਗਾ ਤੇ ਰੁਕਣਾ ਨਹੀਂ ਉੱਥੇ। ਸੋ ਇਹ ਕਹਾਣੀ ਜੈਸਪਰ ਦੀ ਚੱਲ ਰਹੀ ਹੈ ਜੀ। ਤੇ ਦੂਸਰੇ ਪਾਸੇ ਅਲਬਰਟਾ ਦੇ ਵਿੱਚ ਦੱਸਿਆ ਜਾ ਰਿਹਾ ਵੀ ਐਤਕੀ ਮੱਛਰਾਂ ਦੀ ਓਨੀ ਭਰਮਾਰ ਨਹੀਂ ਹੋਈ। ਜੀ ਹਾਂ, ਵਰਨਾ ਵੀ ਜਦੋਂ ਸਨੋ ਪਿਘਲਦੀ ਆ ਉਦੋਂ ਬਾਅਦ ਇੱਥੇ ਮੱਛਰ ਜਿਹੜੇ ਆ ਜੀ ਉਹਨਾਂ ਦੀ ਭਰਮਾਰ ਬਹੁਤ ਜ਼ਿਆਦਾ ਹੋ ਜਾਂਦੀ ਆ। ਐਤਕੀ ਕਿਉਂਕਿ ਉਨੀ ਸਨੋ ਨਹੀਂ ਪਈ, ਪਿਘਲਣ ਤੋਂ ਬਾਅਦ ਤੇ ਉਹ ਮੱਛਰਾਂ ਦੀ ਫੌਜ ਜਿਹੜੀ ਹੈ ਜੀ ਉਨੀ ਨਹੀਂ ਸੀ ਹੈ, ਪਰ ਦੱਸਿਆ ਜਾ ਰਿਹਾ ਵੀ ਇੱਕ ਨਵੀਂ ਵੈਰਾਈਟੀ ਜਿਹੜੀ ਆ ਮੱਛਰਾਂ ਦੀ ਜੀ ਉਹ ਇੱਥੇ ਆ ਰਹੀ ਆ। ਉਹ ਵੈਸਟ ਨਾਈਲ ਵਾਇਰਸ ਤੋਂ ਗਾਹਾਂ ਨਿਕਲੀ ਹੋਈ ਕਹਿ ਲਓ ਵਾਇਰਸ ਆ। ਉਹ ਜ਼ਰੂਰ ਕਹਿੰਦੇ ਪਿਛਲੇ ਸਾਲਾਂ ਦਾ ਇੱਥੇ ਹੌਲੀ ਹੌਲੀ ਉਹਦੀ ਗਿਣਤੀ ਵੱਧ ਰਹੀ ਹੈ ਤੇ ਲੋਕਾਂ ਨੂੰ ਚੌਕਸੀ ਜ਼ਰੂਰ ਜਿਹੜੀ ਆ ਵਰਤਣੀ ਚਾਹੀਦੀ ਆ। channel punjabi ਲਈ ਕੁਲਮੀਤ ਸਿੰਘ ਸੰਘਾ, ਐਡਮੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।